ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ, ਪੇਂਡੂ ਵੀਰਾਂ ਨੂੰ, ਸ਼ਹਿਰੀ ਵੀਰਾਂ ਨੂੰ, ਪਸ਼ੂ ਪਾਲਕਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ Sat Sri Akal, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਅੱਜ ਦਾ ਆਪਣਾ ਟੌਪਿਕ ਆਗਾ, ਮੱਝਾਂ ਨੂੰ ਅਫਾਰਾ ਆ ਜਾਂਦਾ ਹੈ, ਕੁੱਖ ਆਫਰ ਜਾਂਦੀ ਆ। ਕਈਆਂ ਵੀਰਾਂ ਦੇ, ਜਿਵੇਂ ਮੇਰੇ ਕੋਲੇ ਅੱਠ ਦਸ ਕੇਸ ਆਏ ਸੀਗੇ ਤੇ ਉਹਨਾਂ ਦੇ ਬੰਨ ਪਏ ਵੇ ਸੀ। ਜਿਹੜੇ ਬੰਨ ਪਏ ਵੇ ਸੀ, ਬੰਨ ਪਏ ਨੂੰ ਆਪਾਂ ਜੋ ਸਮਾਨ ਦਿੰਦਾ ਉਹੀ ਬੰਦਾ ਅੰਦਰ ਸਿੱਟੀ ਜਾਂਦਾ। ਮਰਦਾ ਬੰਦਾ ਕੀ ਕਰੂਗਾ? ਪਸ਼ੂ ਮਹਿੰਗੇ ਆ, ਡੇਢ ਡੇਢ ਲੱਖ ਦਾ ਮੱਝ ਗਾਂ ਆਏਗੀ। ਉਹ ਕੀ ਕਰਦੇ ਆਗੇ, ਦੇਈ ਜਾਂਦੇ ਆ। ਫਿਰ ਉਹ ਵੀਰ ਭਰਾ ਕਹਿੰਦੇ ਆ ਵੀ ਸਾਨੂੰ ਇਹਦੇ ਉੱਤੇ ਇੱਕ ਵੀਡੀਓ ਪਾਓ ਜਿਹੜਾ ਸਾਡਾ ਅਫਾਰਾ ਘਟ ਜੇ। ਆਪਾਂ ਕੀ ਕਰਨਾ ਹੈਗਾ, ਸਾਰਿਆਂ ਨਾਲੋਂ ਪਹਿਲਾਂ ਤਾਰਬੀਨ ਦਾ ਤੇਲ ਲੈਣਾ ਹੈਗਾ। ਤਾਰਬੀਨ ਦਾ ਤੇਲ ਆਪਾਂ ਕਿਹੜਾ ਲੈਣਾ? ਆਪਾਂ ਪੇਂਟ ਵਾਲੀ ਦੁਕਾਨ ਤੋਂ ਨਹੀਂ ਲੈਣਾ, ਆਪਾਂ ਪੰਸਾਰੀ ਦੀ ਦੁਕਾਨ ਤੋਂ ਲੈਣਾ ਹੈ। ਪੰਸਾਰੀ ਦੀ ਦੁਕਾਨ ਤੋਂ ਆਪਾਂ ਕਿਉਂ ਲੈਣਾ? ਇਹ ਹੁੰਦਾ ਸੋਧਿਆ ਵਾ, ਸੋਧਿਆ ਵਾ ਤੇਲ ਆ। ਇਹਨੂੰ ਆਪਾਂ ਕੀ ਕਰਨਾ, ਸੌ ਗ੍ਰਾਮ ਹੀ ਲੈਣਾ ਹੈ। ਉਹਦੇ ਵਿੱਚ ਕੀ ਕਰਨਾ, ਪੰਜਾਹ ਗ੍ਰਾਮ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ। ਜਿਵੇਂ ਇਹ ਸੌ ਗ੍ਰਾਮ ਆ, ਇਹ ਸੀਸੀ ਕਿਸੇ 'ਚ ਹੋਰ ਪਾ ਲਓ, ਇੰਨਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਓ। ਇਹ ਆਪਾਂ ਕੀ ਕਰਨਾ, ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਪਸ਼ੂ ਨੂੰ ਆਪਾਂ ਜਦੋਂ ਦੇ ਦਿਆਂਗੇ, ਨਾਲੋਂ ਨਾਲ ਕੁੱਖ ਲੋਟ ਹੋ ਜੂ ਤੇ ਫਹਾਰਾ ਇਹਦਾ ਘਟ ਜੂਗਾ, ਆਫਰਪਣ ਖਤਮ ਹੋ ਜਾਂਦਾ। ਇਹ ਬਹੁਤ ਚੰਗੀ ਔਰ ਬਹੁਤ ਵਧੀਆ ਦਵਾਈ ਹੈਗੀ ਜਿਹੜੀ ਤੁਸੀਂ ਇੱਕ ਸਸਤੀ ਤੇ ਵਧੀਆ, ਸਾਰਾ ਵੀਹ ਰੁਪਈਆਂ ਦੀ ਸੀਸੀ ਇਹ ਆ। ਸਰ੍ਹੋਂ ਦਾ ਤੇਲ ਕਿਸਾਨ ਭਰਾਵਾਂ ਦੇ ਘਰੇ ਪਿਆ ਹੁੰਦਾ ਹੈਗਾ। ਇਹਦਾ ਇਹ ਸਾਰਿਆਂ ਨਾਲੋਂ ਦੇਸੀ ਨੁਕਤਾ ਬਹੁਤ ਵਧੀਆ ਨੁਕਤਾ ਹੈਗਾ। ਆਪਾਂ ਕੀ ਕਰਦੇ ਹਾਂ, ਡਾਕਟਰ ਸਾਹਿਬ ਨੂੰ ਸੱਦਦੇ ਹਾਂ। ਡਾਕਟਰ ਸਾਹਿਬ ਨੇ ਤਾਂ ਵੇਖੋ ਉਹਨਾਂ ਨੇ ਆਪਦਾ ਤਜਰਬਾ ਕਰਨਾ, ਅਸੀਂ ਦੇਸੀ ਬੰਦਿਆਂ ਨੇ ਆਪਦਾ ਕਰਨਾ। ਉਹਨਾਂ ਨੇ ਤਾਂ ਕੁੱਖ ਦੇ ਵਿੱਚ ਸੂਈ ਲਾ ਕੇ ਉਹਦੀ ਹਵਾ ਬਾਹਰ ਕੱਢਣੀ ਆ। ਉਹਨਾਂ ਦਾ ਅਲੱਗ ਤਰੀਕਾ ਹੈ, ਸਾਡਾ ਅਲੱਗ ਹੈਗਾ। ਅਸੀਂ ਇਹ ਕਹਿੰਦੇ ਹਾਂ ਵੀ ਦੇਸੀ ਤਰੀਕੇ ਕਿਵੇਂ ਪਸ਼ੂ ਨੂੰ ਬਚਾਇਆ ਜਾਵੇ ਔਰ ਕਿਵੇਂ ਪਸ਼ੂ ਨੂੰ ਰੱਖਿਆ ਜਾਵੇ, ਕਿਵੇਂ ਪਸ਼ੂ ਦੀ ਦੇਖਭਾਲ ਕਰੀ ਕੀਤੀ ਜਾਵੇ। ਇਸ ਵੀਡੀਓ ਦਾ ਮਤਲਬ ਬਣਾਉਣ ਦਾ ਸੀਗਾ, ਜਿਹਨੂੰ ਅਫਾਰਾ ਆ ਜਾਂਦਾ ਹੈ। ਕਈ ਵਾਰੀ ਕੀ ਕਰਦਾ ਹੈਗਾ, ਪਸ਼ੂ ਰਾਤ ਨੂੰ ਖੁੱਲ੍ਹ ਗਿਆ, ਨੀਰਾ ਵੱਧ ਖਾ ਗਿਆ। ਇਹ ਇਕੱਲੀ ਬੰਨ੍ਹ ਤੇ ਨਹੀਂ ਕੰਮ ਕਰਦਾ। ਨੀਰਾ ਵੱਧ ਖਾ ਗਿਆ, ਕੁੱਖ ਆਫਰ ਗਈ, ਔਖਾ ਹੋ ਗਿਆ, ਜਾਂ ਦਾਣਾ ਪਿਆ ਸੀ ਰਾਤ ਨੂੰ, ਦਾਣਾ ਖੁੱਲ੍ਹ ਕੇ ਖਾ ਗਿਆ। ਇਹ ਇੱਕ ਤਾਰਬੀਨ ਦਾ ਤੇਲ ਇਹੋ ਜਿਹਾ ਚੰਗੀ ਚੀਜ਼ ਹੈਗੀ ਜਿਹਨੂੰ ਤੁਸੀਂ ਉਸ ਪਸ਼ੂ ਨੂੰ ਦਿਓਗੇ, ਨਾਲ ਦੀ ਨਾਲ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹਨੇ ਆਪ ਦਾ ਰਿਜ਼ਲਟ ਦੇ ਦੇਣਾ ਹੈਗਾ। ਇਸ ਵੀਡੀਓ ਰਾਹੀਂ, ਇਸ ਮਾਧਿਅਮ ਰਾਹੀਂ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਅੱਜ ਦੀ।
ਤੇ Gurlabh Singh Bathinda ਚੈਨਲ ਨੂੰ ਭਰਪੂਰ ਹੰਗਾਰਾ ਦੇ ਰਹੇ ਹੋ, ਜਿਵੇਂ ਕਿ ਲੁਧਿਆਣਾ ਏਰੀਆ, ਚੰਡੀਗੜ੍ਹ ਏਰੀਆ ਦੇ ਵੀਰਾਂ ਦਾ ਬਹੁਤ ਧੰਨਵਾਦ। ਉਦੋਂ ਬਾਅਦ ਫੇਰ ਆ ਜਾਂਦਾ ਹੈਗਾ ਅੰਮ੍ਰਿਤਸਰ ਵਾਲੀ ਬੈਲਟ ਆ ਗਈ, ਗੁਰਦਾਸਪੁਰ, ਅੰਮ੍ਰਿਤਸਰ, ਕੀਰਤਪੁਰ, ਅਨੰਦਪੁਰ ਸਾਹਿਬ, ਫਾਜ਼ਿਲਕਾ ਨੂੰ ਜਾ ਵੜੀਏ, ਇੱਧਰਲੇ ਪਾਸੇ ਤਾਂ ਚੜ੍ਹ ਜੀਏ, ਰਤੀਏ ਨੂੰ ਚੜ੍ਹ ਜੀਏ, ਇਸ ਏਰੀਏ ਨੂੰ ਬਹੁਤ ਭੂਰ ਭਰਪੂਰ ਹੰਗਾਰਾ ਦੇ ਰਹੇ ਹੋ। ਮੇਰੇ ਵੱਲੋਂ ਕੋਟੀ ਕੋਟੀ ਮੇਰੇ ਵੀਰਾਂ ਦਾ, ਛੋਟਿਆਂ ਦਾ, ਵੱਡਿਆਂ ਦਾ, ਬਜ਼ੁਰਗਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।